ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਬਾਜ਼ਾਰ ਵਰਗੇ ਚੋਕਲੇਟ ਡੋਨਟ, ਉਹ ਵੀ ਬਿਨਾਂ ਮੈਦੇ ਤੋਂ, ਬਿਨਾਂ ਸੂਜੀ ਤੋਂ, ਬਿਨਾਂ ਬੇਕਿੰਗ ਪਾਊਡਰ, ਬੇਕਿੰਗ ਸੋਡੇ ਤੋਂ, ਬਿਨਾਂ ਮਿਲਕ ਪਾਊਡਰ ਤੋਂ, ਬਿਨਾਂ ਦਹੀਂ ਤੋਂ। ਇੰਨੇ ਫਲਫੀ ਕਿ ਤੁਸੀਂ ਯਕੀਨ ਵੀ ਨਹੀਂ ਕਰ ਸਕੋਗੇ ਕਿ ਆਟੇ ਨਾਲ ਬਣੇ ਹੋਏ ਆ। ਜੀ ਬਿਲਕੁਲ ਆਟੇ ਨਾਲ ਬਣੇ ਹੋਏ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਾਣੇ ਆਟੇ ਦੇ ਨਾਲ ਹੀ ਡੋਨਟ ਬਣਾ ਸਕਣ। ਉਹ ਵੀ 5 ਇੱਦਾਂ ਦੀਆਂ ਟਿਪਸ ਦੱਸੂੰਗੀ ਜਿੰਨਾ ਪਹਿਲੀ ਵਾਰੀ 'ਚ ਵੀ ਪਰਫੈਕਟ ਬਣ ਜਾਣਗੇ ਇਹ ਡੋਨਟਸ, ਇੰਨੇ ਫਲਫੀ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਇਸ ਲਈ ਮੈਂ ਇੱਥੇ ਇੱਕ ਭਾਂਡੇ ਦੇ ਵਿੱਚ ਅੱਧਾ ਗਲਾਸ ਦੁੱਧ ਪਾਇਆ ਹੈ। ਇਹ ਦੁੱਧ ਜਿਹੜਾ ਹੈ ਉਹ ਕੋਸਾ ਜਿਹਾ ਕਰਕੇ ਲੈਣਾ ਹੈ, ਨਾ ਹੀ ਬਹੁਤਾ ਗਰਮ ਨਾ ਹੀ ਠੰਡਾ, ਕੋਸਾ ਜਿਹਾ ਕਰਕੇ ਲੈਣਾ ਹੈ। ਫਿਰ ਇਹਦੇ ਵਿੱਚ 40 ਗ੍ਰਾਮ ਖੰਡ ਪਾਣੀ ਆ, ਸਾਫਤੀ ਖੰਡ ਪਾਉਣੀ ਆ ਆਪਾਂ। ਫਿਰ ਇਹਦੇ ਵਿੱਚ 1 ਚਮਚ ਪਾਉਣਾ ਆ ਯੀਸਟ ਦਾ। ਯੀਸਟ ਬਾਜ਼ਾਰ ਦੇ ਵਿੱਚ ਮਿਲ ਜਾਂਦੀ ਹੈ, ਜਿਹਨੂੰ ਖਮੀਰ ਵੀ ਕਹਿੰਦੇ ਆ। ਇਹ ਖਮੀਰ ਨੂੰ ਪਾਉਣਾ ਹੈ ਆਪਾਂ, ਕੋਈ ਵੀ ਖਮੀਰ ਲੈ ਸਕਦੇ ਹਾਂ। ਅਤੇ ਫਿਰ ਇਹਨੂੰ ਮਿਕਸ ਕਰਕੇ ਢੱਕ ਕੇ ਰੱਖ ਦੇਣਾ 10 ਮਿੰਟ ਦੇ ਲਈ, 10 ਤੋਂ 15 ਮਿੰਟ ਦੇ ਲਈ ਰੱਖ ਸਕਦੇ ਹਾਂ। ਅਤੇ ਫਿਰ 10 ਤੋਂ 15 ਮਿੰਟ ਬਾਅਦ 'ਚੋਂ ਇਹ ਇਸ ਤਰੀਕੇ ਨਾਲ ਹੋ ਜੂਗੀ। ਅਤੇ ਜੇ ਤੁਹਾਡੀ ਇਸ ਤਰੀਕੇ ਦੇ ਨਾਲ ਨਹੀਂ ਹੋਈ ਤਾਂ ਤੁਸੀਂ ਸਮਝ ਜਿਓ ਕਿ ਤੁਹਾਡੀ ਜਿਹੜੀ ਯੀਸਟ ਆ ਉਹ ਖਰਾਬ ਆ, ਅਤੇ ਤੁਸੀਂ ਫਿਰ ਅੱਗੇ ਨਾ ਰੈਸਿਪੀ ਬਣਾਇਓ। ਜੇ ਤੁਹਾਡੀ ਇੱਦਾਂ ਫੁੱਲੂਗੀ ਤਾਂ ਫਿਰ ਹੀ ਤੁਸੀਂ ਰੈਸਪੀ ਬਣਾਉਣੀ ਹੈ। ਅਤੇ ਫਿਰ ਇਹਦੇ ਵਿੱਚ ਪਾਉਣਾ 300 ਗ੍ਰਾਮ ਆਟਾ, ਕਿਉਂਕਿ ਆਪਾਂ ਇਹ ਬਿਨਾਂ ਮੈਦੇ ਤੋਂ ਬਣਾ ਰਹੇ ਹਾਂ। ਜੇ ਤੁਸੀਂ ਚਾਹੋ ਤਾਂ ਮੈਦਾ ਵੀ ਲੈ ਸਕਦੇ ਆ, ਜੇ ਤੁਸੀਂ ਮੈਦੇ ਨਾਲ ਬਣਾਉਣਾ ਚਾਹੁੰਦੇ ਆ। ਤੇ ਫਿਰ ਇਹਦੇ ਵਿੱਚ 2 ਚਮਚ ਲੂਣ ਪਾਉਣਾ ਆ, 2 ਚੁਟਕੀਆਂ ਬਸ, ਅਤੇ ਚੰਗੀ ਤਰੀਕੇ ਨਾਲ ਮਿਲਾ ਦੇਣਾ ਆ। ਮੈਂ ਇੱਥੇ ਜਿਹੜਾ ਆ ਉਹ ਪਹਿਲਾਂ ਥੋੜ੍ਹਾ ਆਟਾ ਘੱਟ ਪਾਇਆ ਸੀਗਾ, ਮੈਂ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਇਆ। ਥੋੜ੍ਹਾ ਥੋੜ੍ਹਾ ਆਟਾ ਕਰਕੇ ਪਾਉਣ ਨਾਲ ਮਿਕਸ ਕਰਨਾ ਸੌਖਾ ਹੋ ਜਾਂਦਾ ਆ। ਅਤੇ ਦੇਖੋ ਹੁਣ ਮੈਂ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲਿਆ ਅਤੇ ਇਹਦਾ ਸੋਫਟ ਬਿਲਕੁਲ ਆਟਾ ਗੁੰਨਣਾ ਹੈ ਆਪਾਂ। ਜਿੰਨਾ ਸੋਫਟ ਹੋਊਗਾ ਉਨੇ ਵਧੀਆ ਆਪਣੇ ਡੋਨਟਸ ਬਣਦੇ ਆ। ਅਤੇ ਹੁਣ ਆਪਾਂ ਇਹਨੂੰ ਜਿਹੜਾ ਸਲਫ 'ਤੇ ਕੱਢ ਲਿਆ ਮੈਂ, ਸਲਫ ਬਿਲਕੁਲ ਸਾਫ਼ ਆ, ਅਤੇ ਤੁਸੀਂ ਸਲਫ 'ਤੇ ਕੱਢ ਲਓ ਜਾਂ ਫਿਰ ਕੋਈ ਵੀ ਲੰਬੀ ਚੀਜ਼ 'ਤੇ ਜਿਹੜਾ ਇਹਨੂੰ ਰੱਖ ਲਿਓ ਤਾਂ ਜੋ ਇਹਨੂੰ ਈਜ਼ੀਲੀ ਤੁਸੀਂ ਜਿਹੜਾ ਗੁੰਨ ਸਕੋ। ਫਿਰ ਇਹਨੂੰ ਹੱਥ ਦੀਆਂ ਹਥੇਲੀਆਂ ਦੇ ਨਾਲ ਚੰਗੀ ਤਰੀਕੇ ਨਾਲ ਗੁੰਨਣਾ ਆ ਤਾਂ ਜੋ ਸਾਰਾ ਇਕੱਠਾ ਹੋ ਜਾਏ। ਅਤੇ ਦੇਖੋ ਫਿਰ ਇਹਨੂੰ ਇੱਦਾਂ ਹਲਕਾ ਜਿਹਾ ਪਟਕ ਪਟਕ ਕੇ ਜਿਹੜਾ ਉਹ ਗੁੰਨਣਾ ਆ। ਜੇ ਡੋਨਟਸ ਤੁਸੀਂ ਕਿਸੇ ਵੀ ਆਪਦੇ ਗੈਸਟ ਨੂੰ ਜਾਂ ਫਿਰ ਖੁਦ ਖਾ ਲਏ ਤਾਂ ਸਾਰੇ ਕਹਿਣਗੇ ਕਿ ਇਹ ਤਾਂ ਬੇਕਰੀ ਤੋਂ ਲਿਆਏ ਹੋਏ ਡੋਨਟਸ ਹੈ, ਇਹ ਤਾਂ ਆਟੇ ਦੇ ਤਾਂ ਕੋਈ ਮੰਨੂਗਾ ਹੀ ਨਹੀਂ ਕਿ ਇਹ ਆਟੇ ਦੇ ਆ, ਇੰਨੇ ਜ਼ਿਆਦਾ ਸਵਾਦ ਬਣਦੇ ਆ। ਜ਼ਰੂਰ ਜ਼ਰੂਰ ਇਹਨੂੰ ਬਣਾਇਓ ਇਹ ਡੋਨਟਸ ਨੂੰ ਅਤੇ ਬੱਚਿਆਂ ਨੂੰ ਜ਼ਰੂਰ ਖਵਾਇਓ, ਬਹੁਤ ਹੀ ਸਵਾਦ ਲੱਗਣਗੇ। ਅਤੇ ਹੁਣ ਇਹਦੇ ਵਿੱਚ ਮੈਂ 1 ਚਮਚ ਬਟਰ ਪਾਇਆ ਆ, ਜਦੋਂ ਇਹ ਬਿਲਕੁਲ ਵਧੀਆ ਤਰੀਕੇ ਨਾਲ ਗੁੰਨ ਲਿਆ ਮੈਂ। ਬਟਰ ਪਾਉਣ ਦੇ ਨਾਲ ਜਿਹੜਾ ਆ ਇਹ ਬਹੁਤ ਹੀ ਸੋਫਟ ਹੋ ਜਾਂਦੇ ਆ ਅਤੇ ਫਲੱਫੀ ਬਣਦੇ ਆ। ਜੇ ਤੁਹਾਡੇ ਕੋਲ ਬਟਰ ਨਹੀਂ ਹੈਗਾ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਆ, ਜਾਂ ਫਿਰ ਉਹਦੀ ਜਗ੍ਹਾ 'ਤੇ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਸਕਦੇ ਆ, ਬਹੁਤ ਹੀ ਥੋੜ੍ਹਾ ਜਿਹਾ।
ਬਟਰ ਦੀ ਜਗ੍ਹਾ 'ਤੇ ਤੇਲ ਨਾ ਪਾਇਓ, ਕਿਉਂਕਿ ਤੇਲ ਦਾ ਸਵਾਦ ਵਧੀਆ ਨਹੀਂ ਹੁੰਦਾ। ਬਟਰ ਇੱਥੇ ਜਿਹੜਾ ਹੈ ਉਹ ਸੋਲਟਡ ਸੀਗਾ ਮੇਰਾ। ਤੇ ਦੇਖੋ, ਇੰਨਾ ਸੌਫਟ ਆਪਾਂ ਕਰ ਲਿਆ ਇਹਨੂੰ। ਹੁਣ ਉਹੀ ਭਾਂਡੇ ਦੇ ਵਿੱਚ ਇਹਨੂੰ ਆਪਾਂ ਰੱਖ ਦੇਣਾ ਹੈ ਤੇ ਇਹਦੇ ਉੱਤੇ ਕਲਿੰਜ ਰੈਪ ਜਾਂ ਫਿਰ ਕੱਪੜੇ ਨਾਲ ਇਹਨੂੰ ਕਵਰ ਕਰ ਦੇਣਾ ਹੈ। ਕਲਿੰਜ ਰੈਪ ਨਾਲ ਵਧੀਆ ਤਰੀਕੇ ਨਾਲ ਹੋ ਜਾਂਦਾ ਹੈ, ਇਸ ਲਈ ਮੈਂ ਕਲਿੰਜ ਰੈਪ ਨਾਲ ਕਰ ਰਹੀ ਹਾਂ। 2 ਤੋਂ 3 ਘੰਟੇ ਇਹਨੂੰ ਕਿਸੇ ਵੀ ਗਰਮ ਜਗ੍ਹਾ 'ਤੇ ਰੱਖ ਦੇਣਾ ਹੈ ਫੁੱਲਣ ਵਾਸਤੇ। 2 ਤੋਂ 3 ਘੰਟੇ ਬਾਅਦ 'ਚ ਮੈਂ ਇਹਨੂੰ ਕੱਢਿਆ। ਇਹ ਦੇਖੋ, ਕਿੰਨਾ ਵਧੀਆ ਫੁੱਲ ਗਿਆ ਹੈ ਆਪਣਾ ਇਹ। ਇਹ ਦੇਖੋ, ਮੈਂ ਨੀਚੇ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਕਿੰਨਾ ਜਾਲੀਦਾਰ ਹੈ। ਤੁਹਾਨੂੰ ਨੀਚੇ ਪਤਾ ਲੱਗ ਰਿਹਾ ਹੋਣਾ ਇਹਦੀ ਪ੍ਰੂਫਿੰਗ ਕਿੰਨੀ ਵਧੀਆ ਹੋਈ ਹੈ। ਤੇ ਆਟੇ ਦਾ ਬਣਿਆ ਹੋਇਆ, ਆਟੇ ਦਾ ਹੀ ਇੰਨਾ ਵਧੀਆ ਫੁੱਲਦਾ ਆ, ਇੰਨਾ ਵਧੀਆ ਬਣਦਾ ਆ, ਤੇ ਫਿਰ ਆਪਾਂ ਨੂੰ ਮੈਦੇ ਦੀ ਬਣਾਉਣ ਦੀ ਕਾਹਦੀ ਜ਼ਰੂਰਤ ਹੈ? ਤੇ ਦੇਖੋ, ਹੁਣ ਇਹਨੂੰ ਆਪਾਂ ਜਿਹੜਾ ਥੋੜ੍ਹਾ ਜਿਹਾ ਦਬਾ ਲੈਣਾ ਆ। ਆਟਾ ਆਪਣਾ ਕਿੰਨਾ ਨਰਮ ਬਣਿਆ ਆ ਤੇ ਦੇਖੋ, ਮੈਂ ਤੁਹਾਨੂੰ ਕੋਲ ਦਿਖਾ ਰਹੀ ਹਾਂ, ਕਿੰਨਾ ਵਧੀਆ ਜਾਲੀਦਾਰ ਆ। ਇਹ ਦੇਖੋ, ਤੁਸੀਂ ਦੇਖ ਹੀ ਸਕਦੇ ਆ। ਹੁਣ ਆਪਾਂ ਇਹਨੂੰ ਇੱਕ ਵਾਰੀ ਮਾੜਾ ਜਿਹਾ ਮਲ ਲੈਣਾ ਹੈ ਥੋੜ੍ਹਾ ਜਿਹਾ ਤੇ ਫਿਰ ਇਹਦੇ ਆਪਾਂ ਬਣਾਉਣੇ ਸ਼ੁਰੂ ਕਰਾਂਗੇ ਡੋਨਟਸ। ਡੋਨਟਸ ਆਪਾਂ ਜਿਹੜੇ ਉਹ ਬਿਨਾਂ ਕਟਰ, ਬਿਨਾਂ ਬੇਲੇ, ਬਿਨਾਂ ਕੋਈ ਇਹਨੂੰ ਕਟਿੰਗ ਕੀਤੇ ਜਾਂ ਕਿਸੇ ਵੀ ਚੀਜ਼ ਤੋਂ ਆਪਾਂ ਬਣਾਉਣਾ ਆ। ਆਪਾਂ ਸਿਰਫ ਬਸ ਪੇੜਾ ਲੈਣਾ ਹੈ ਜਿੱਡੇ ਸਾਈਜ਼ ਦਾ ਤੁਸੀਂ ਡੋਨਟ ਬਣਾਉਣਾ ਚਾਹੋ। ਬਾਕੀ ਇਹ ਡੋਨਟ ਫੁੱਲਦਾ ਵੀ ਆ, ਇਸ ਲਈ ਉਹ ਉਨੇ ਕੁ ਹੀ ਸਾਈਜ਼ ਦਾ ਬਣਾਇਓ। ਤੇ ਦੇਖੋ, ਇੱਦਾਂ ਆਪਾਂ ਇਹਦਾ ਪੇੜਾ ਕਰਨਾ ਹੈ ਜਿਹਦੇ 'ਚ ਤਰੇੜਾ ਤਰੂੜਾ ਨਾ ਹੋਏ ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਛੇਦ ਕਰ ਦੇਣਾ ਹੈ। ਇਹ ਦੇਖੋ, ਇਸ ਤਰੀਕੇ ਨਾਲ ਮੈਂ ਸਾਰੇ ਬਣਾ ਲਏ ਸੀਗੇ। ਫਿਰ ਇਹਨਾਂ ਨੂੰ ਮੈਂ 10 ਮਿੰਟ ਦੇ ਲਈ ਇੱਦਾਂ ਪਏ ਰਹਿਣ ਦਿੱਤਾ। ਤਦ ਤੱਕ ਮੈਂ ਤੇਲ ਗਰਮ ਕਰ ਲਿਆ ਹੈਗਾ। ਤੇਲ ਬਹੁਤ ਹੀ ਘੱਟ ਗਰਮ ਹੋਣਾ ਚਾਹੀਦਾ ਆ। ਤੇ ਮੈਂ ਸਾਰੇ ਡੋਨਟਸ ਪਾਤੇ ਆ ਤੇ ਇਹਨੂੰ ਬਿਲਕੁਲ ਘੱਟ ਗੈਸ 'ਤੇ ਪਕਾਉਣਾ ਹੈ ਤਾਂ ਜੋ ਇਹ ਅੰਦਰ ਤੱਕ ਪੱਕ ਜਾਣ। ਜੇ ਇਹਨੂੰ ਤੁਸੀਂ ਨਹੀਂ ਘੱਟ ਗੈਸ 'ਤੇ ਪਕਾਇਆ, ਤੇਜ਼ ਗੈਸ 'ਤੇ ਪਕਾਤਾ, ਤੇ ਇਹ ਬਿਲਕੁਲ ਕੱਚੇ ਰਹਿਣਗੇ। ਸੋ ਇਸ ਲਈ ਇਹ ਚੀਜ਼ ਦਾ ਧਿਆਨ ਰੱਖਣਾ ਆ, ਇਹਨੂੰ ਬਿਲਕੁਲ ਘੱਟ ਗੈਸ 'ਤੇ ਪਕਾਉਣਾ ਤਾਂ ਜੋ ਅੰਦਰ ਤੱਕ ਜਾਲੀਦਾਰ ਤੇ ਵਧੀਆ ਪੱਕਣ। ਇਹ ਦੇਖੋ, ਸਾਰੇ ਬਣਾ ਤਲ ਲਏ ਆ ਮੈਂ। ਐਂਡ 'ਤੇ ਮੈਂ ਥੋੜ੍ਹਾ ਤੇਜ਼ ਗੈਸ ਕਰਤਾ ਹੈਗਾ ਤਾਂ ਜੋ ਇਹਦੇ ਵਿੱਚੋਂ ਤੇਲ ਨਿਕਲ ਜੇ, ਤੇਲ ਤੂਲ ਨਾ ਭਰੇ ਇਹਦੇ ਵਿੱਚ। ਤੇ ਦੇਖੋ, ਕਿੰਨੇ ਸੌਫਟ ਸਪੰਜੀ ਬਣੇ ਆ ਆਪਣੇ। ਫਿਰ ਇਹਦੇ ਇੱਥੇ ਮੈਂ Chocolate Ganache ਘਰੇ ਬਣਾਇਆ, ਜਿਹਦੀ ਰੈਸਪੀ ਵੀ ਤੁਹਾਨੂੰ ਚਾਹੀਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਨੂੰ Like, Share, Subscribe ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਆਪਣੇ ਬਹੁਤ ਹੀ ਵਧੀਆ ਚੋਕਲੇਟ ਡੋਨਟਸ ਬਣ ਕੇ ਤਿਆਰ ਆ। ਤੁਸੀਂ Normal Chocolate ਦੇ ਵਿੱਚ ਵੀ ਡਿਪ ਕਰ ਸਕਦੇ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ Like, Share, Subscribe ਕਰਿਓ, ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।